ਇੱਕ ਮਿੰਟ ਚਾਚਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਨੇ ਜੀ ਮੇਰੇ ਚਾਚਾ ਜੀ ਕਰਮਜੀਤ ਸਿੰਘ। ਇਹਨਾਂ ਨੂੰ ਪਹਿਲਾਂ ਸ਼ੁਰੂਆਤ ਚੋਂ ਹੀ, ਜਨਮ ਤੋਂ ਹੀ ਲਾ ਲਓ ਵੀ ਗਾਣੇ ਲਿਖਣ ਦਾ ਸ਼ੌਂਕ ਹੈਗਾ। ਅੱਜ ਤੱਕ ਇਹਨਾਂ ਦੇ ਦਸ ਪੰਦਰਾਂ ਗਾਣੇ ਮਾਰਕੀਟ 'ਚ ਆ ਚੁੱਕੇ ਨੇ, ਹਨਾ?
ਚਾਰ ਚਾਰ
ਚਾਰ ਗਾਣੇ ਮਾਰਕੀਟ 'ਚ ਆ ਚੁੱਕੇ ਨੇ, ਕੁਝ ਲਿਖੇ ਵੀ ਪਏ ਨੇ ਬਹੁਤ ਜਾਣੇ।
ਬਾਕੀ ਬਾਕੀ ਰਿਹਰਸਲ ਕਰ ਰਹੇ ਨੇ।
ਰਿਹਰਸਲ ਵੀ ਚੱਲ ਰਹੀ ਹੈ, ਆਪ ਵੀ ਗਾ ਸਕਦੇ ਨੇ ਹੁਣ ਆਉਣ ਵਾਲੇ ਟਾਈਮ 'ਚ। ਤੇ ਕਿਹੜੇ ਕਿਹੜੇ ਕਲਾਕਾਰਾਂ ਨੂੰ ਦਿੱਤੇ ਨੇ ਆਪਣੇ ਚਾਚਾ ਗਾਣੇ?
ਕਲਾਕਾਰ ਜਰਨੈਲ ਸਿੰਘ ਸ਼ੌਂਕੀ ਨੂੰ ਜੀ।
ਜਰਨੈਲ ਸਿੰਘ ਸ਼ੌਂਕੀ ਨੂੰ ਇੱਕ ਗਾਣਾ ਦਿੱਤਾ ਜੀ?
ਚਾਰ ਗਾਣੇ।
ਚਾਰ ਗਾਣੇ। ਇੱਕ ਤਾਂ ਨੂੰਹਾਂ ਕਿੱਥੋਂ ਆਉਣਗੀਆਂ ਹਨ।
ਮੈਂ ਗਰੀਬੀ ਨੂੰ ਲੋਹਾ ਚੁੱਕ ਕੇ ਲਿਆਉਂਗੀ, ਪਹਿਲਾ ਗਾਣਾ।
ਹਾਂਜੀ। ਸਾਰੇ ਪਰਿਵਾਰਕ ਗਾਣੇ ਨੇ, ਬਹੁਤ ਵਧੀਆ ਗਾਣੇ ਨੇਗੇ।
ਦੂਜਾ ਗਾਣਾ
ਮਤਲਬ ਕਿ ਕੋਈ ਕਲਾਕਾਰ ਨੂੰ ਸਾਡੀ ਕੋਈ ਵੀਡੀਓ ਪਹੁੰਚਦੀ ਹੈ ਕਿਸੇ ਤੱਕ ਤਾਂ ਉਹਨਾਂ ਨੂੰ ਵੀ ਬੇਨਤੀ ਹੈ ਵੀ ਇਹਨਾਂ ਤੋਂ ਗਾਣਾ ਵੀ ਲੈ ਸਕਦੇ ਨੇਗੇ ਉਹ।
ਨਵਾਂ ਗਾਣਾ ਆਇਆ ਜਿਹੜਾ ਉਹ
ਜਿਹੇ ਜਿਹਾ ਅਗਲਾ ਚਾਹੁੰਦਾ ਉਹੋ ਜਿਹਾ ਗਾਣਾ ਲਿਖ ਕੇ ਦੇ ਦੇਣਗੇ।
ਨਵਾਂ ਗਾਣਾ
ਬਾਕੀ ਕੁਛ ਨਾ ਕੁਛ ਪੇਸ਼ ਵੀ ਕਰਾਂਗੇ ਜੀ ਆਪਾਂ।
ਹਾਂ, ਪੇਸ਼ ਨਾ ਗਾਣਾ
ਨਵਾਂ ਗਾਣਾ।
ਕਿਹੜਾ ਗਾਣਾ ਹੁਣ ਸੁਣਾਓਗੇ ਤੁਸੀਂ?
ਆਪਾਂ ਸੁਣਾਵਾਂਗੇ ਜੀ ਦਿਲ ਵਾਲੀ ਹੱਸ ਹੱਸ ਕੁੜੀਏ ਨੀ ਦਿਲ ਨੂੰ ਮਨਾ।
ਹਾਸਾ ਹੱਸ ਕੁੜੀਏ ਨੀ ਦਿਲ ਨੂੰ ਮਨਾ। ਮਾੜਾ ਜੀ ਦੋ ਕੁ ਬੋਲ ਸਾਨੂੰ ਸੁਣਾਓ। ਤੇ ਨੈਬ ਸਿੰਘ ਬਹਿ ਜਾਓ ਤੁਸੀਂ ਵੀ।
ਖੜੇ ਹੋ ਜਾਓ ਬੈਠੇ ਬਾਹਰ।
ਆ ਮਾੜਾ ਜਿਹਾ ਪੈਰ ਜੀ ਸਹੀ ਰੱਖ ਲਓ।
ਹੋ ਦਿਲ ਵਾਲੀ ਕੁੰਡੀ ਖੋਲ ਕੁੜੀਏ, ਇੱਕ ਵਾਰੀ ਹੱਸ ਕੇ ਤੂੰ ਬੋਲ ਕੁੜੀਏ। ਦਿਲ ਵਾਲੀ ਕੁੰਡੀ ਖੋਲ ਕੁੜੀਏ, ਇੱਕ ਵਾਰੀ ਹੱਸ ਕੇ ਤੂੰ ਬੋਲ ਕੁੜੀਏ।
ਹੂੰ ਕਿ ਤਾਂ ਬੋਲ ਕੁੜੀਏ।
ਪਿਆਰ ਬਿਨਾ ਸੋਹਣੀਏ ਨੀ ਜ਼ਿੰਦਗੀ ਤਬਾਹ, ਪਿਆਰ ਬਿਨਾ ਸੋਹਣੀਏ ਨੀ ਜ਼ਿੰਦਗੀ ਤਬਾਹ। ਹੱਸ ਹੱਸ ਕੁੜੀਏ ਨੀ ਦਿਲ ਨੂੰ ਮਨਾ, ਹੱਸ ਹੱਸ ਕੁੜੀਏ ਨੀ ਦਿਲ ਨੂੰ ਮਨਾ।
ਮਾੜਾ ਜਿਹਾ ਸਹੀ ਜੀ ਬਣਾ ਲਿਓ ਵੀਡੀਓ।
ਜਮੀ ਸਹੀ ਹੈ।
ਹੂੰ।
ਵੇਖ ਸੋਹਣੀਏ ਨੀ ਦਿਲ ਨੂੰ ਮਿਲਾ ਕੇ, ਮਿਲ ਜਾ ਤੂੰ ਸੋਹਣੀਏ ਨੀ ਕਦੇ ਤੂੰ ਆ ਕੇ। ਵੇਖ ਸੋਹਣੀਏ ਨੀ ਦਿਲ ਨੂੰ ਮਿਲਾ ਕੇ, ਮਿਲ ਜਾ ਤੂੰ ਸੋਹਣੀਏ ਨੀ ਕਦੇ ਤੂੰ ਆ ਕੇ। ਦੱਸ ਸੋਹਣੀਏ ਨੀ ਤੇਰਾ ਕੀ ਨਾਂ, ਦੱਸ ਸੋਹਣੀਏ ਨੀ ਤੇਰਾ ਕੀ ਨਾਂ। ਹੱਸ ਹੱਸ ਕੁੜੀਏ ਨੀ ਦਿਲ ਨੂੰ ਮਨਾ, ਹੱਸ ਹੱਸ ਕੁੜੀਏ ਨੀ ਦਿਲ ਨੂੰ ਮਨਾ।
ਮਾਰ ਲਿਚਕਾਰ ਤੇਰਾ ਗੋਰਾ ਰੰਗ ਨੀ, ਕੋਲ ਆਈ ਜਾਵੇ ਉੱਡਦਾ ਪਤੰਗ ਨੀ। ਮਾਰ ਲਿਚਕਾਰ ਤੇਰਾ ਗੋਰਾ ਰੰਗ ਨੀ, ਕੋਲ ਆਈ ਜਾਵੇ ਉੱਡਦਾ ਪਤੰਗ ਨੀ। ਕੀ ਹੋ ਗਿਆ ਨੀ ਯਾਰ ਤੋਂ ਗੁਨਾਹ, ਕੀ ਹੋ ਗਿਆ ਨੀ ਯਾਰਾਂ ਤੋਂ ਗੁਨਾਹ। ਹੱਸ ਹੱਸ ਕੁੜੀਏ ਨੀ ਦਿਲ ਨੂੰ ਮਨਾ, ਹੱਸ ਹੱਸ ਕੁੜੀਏ ਨੀ ਦਿਲ ਨੂੰ ਮਨਾ।
ਨਾ ਬਹੁਤ ਵਧੀਆ ਬਈ, ਅ- ਅਸਲ ਨਹੀਂ ਯਾਰ।
ਹੋ ਗੋਰੀ ਧੌਣ ਉੱਤੇ ਕਾਲੀ ਗਾਨੀ ਕੁੜੀਏ, ਤੇਰੀ ਬਿੱਲੀ ਅੱਖ ਮਸਤਾਨੀ ਕੁੜੀਏ। ਗੋਰੀ ਧੌਣ ਉੱਤੇ ਕਾਲੀ ਗਾਨੀ ਕੁੜੀਏ, ਤੇਰੀ ਬਿੱਲੀ ਅੱਖ ਮਸਤਾਨੀ ਕੁੜੀਏ। ਵੇਖ ਤੇਰੇ ਵੱਲ ਜਾਣਾ ਨਿਖਣਾ, ਵੇਖ ਤੇਰੇ ਵੱਲ ਜਾਣਾ ਨਿਖਣਾ। ਹੱਸ ਹੱਸ ਕੁੜੀਏ ਨੀ ਦਿਲ ਨੂੰ ਮਨਾ, ਹੱਸ ਹੱਸ ਕੁੜੀਏ ਨੀ ਦਿਲ ਨੂੰ ਮਨਾ, ਹੱਸ ਹੱਸ ਕੁੜੀਏ ਨੀ ਦਿਲ ਨੂੰ।
ਬਹੁਤ ਵਧੀਆ ਹੈ ਚਾ।
ਅੱਜ ਕਹਾਣੀ ਦਾ ਫੇਰ ਪਤਾ ਲੱਗੂ ਸੋਹਣੀਏ ਨੀ ਤੇਰੀ ਯਾਰੀ ਦਾ। ਇੱਕ ਵਾਰੀ ਤੱਗੜ ਨੂੰ ਹਿੱਕ ਨਾਲ ਲਾ, ਹੱਸ ਹੱਸ ਕੁੜੀਏ ਨੀ ਦਿਲ ਨੂੰ ਮਨਾ, ਹੱਸ ਹੱਸ ਕੁੜੀਏ ਨੀ ਦਿਲ ਨੂੰ ਮਨਾ।
ਮੇਰੇ ਨਾਲ ਸਾਰਾ ਕੁਝ ਸੀ, ਸਾਰਾ ਕੁਝ ਸਹੀ ਚੱਲਦਾ।
ਤੱਗੜ ਆਪਣਾ ਗੋਤ ਆ।
ਤੱਗੜ ਆਪਣਾ ਗੋਤ ਆ ਗਿਆ।
ਹੂੰ
ਚਾਚਾ, ਹੋਰ ਵੀ ਕੋਈ ਪਰਿਵਾਰਕ ਗਾਣਾ ਵੀ ਸੁਣਾ ਸਕਦੇ ਹੋ?
ਹਾਂ।
ਕੋਈ ਪਰਿਵਾਰਕ ਗਾਣਾ, ਜਿਵੇਂ ਆਹ ਨੂੰਹਾਂ ਕਿੱਥੋਂ ਲਿਆਉਂਗੇ,
ਨੂੰਹਾਂ ਕਿੱਥੋਂ, ਹਾਂ, ਪਰਿਵਾਰਕ ਗਾਣਾ ਵੀ ਹੈਗਾ ਆਪਣੇ ਕੋਲ।
ਇਹ ਗਾਣਾ ਸੁਣਾ ਦਿਓ, ਜਾਂ ਕੋਈ ਹੋਰ ਹੈਗਾ ਕੋਈ, ਜਾਂ ਜਿਵੇਂ ਬਾਬੇ ਨਾਨਕ ਤੇ ਕੋਈ, ਜਿਵੇਂ ਹੁਣ ਆਪਣਾ ਸ਼ਹੀਦੀ ਦਿਹਾੜਾ ਚੱਲ ਰਿਹਾ, ਜਾਂ ਕੋਈ ਗੁਰੂ ਗੋਬਿੰਦ ਸਿੰਘ ਤੇ ਹੋਵੇ ਕੋਈ, ਕਿਹੜਾ ਸੁਣਾਓਗੇ ਜੀ ਫਿਰ?
ਹੈਗਾ, ਹਾਂ ਹਾਂ ਹੈਗਾ, ਹਾਂ ਹਾਂ ਹਾਂ। ਸੁਣ, ਗੁਰੂ ਗੋਬਿੰਦ ਸਿੰਘ ਦਾ ਪਹਿਲਾ ਗਾਣਾ ਮੇਰਾ ਲਿਖਿਆ ਹੋਇਆ, ਪਹਿਲਾ ਦਸਵੀਂ ਦੇ ਵਿੱਚ ਲਿਖਿਆ ਤਾ ਮੈਂ।
ਗੁਰੂ ਗੋਬਿੰਦ ਸਿੰਘ ਤੇ ਸੁਣਾਓ ਜੀ। ਠੀਕ ਹੈ ਜੀ, ਕਰੋ ਜੀ ਸ਼ੁਰੂ।
ਹੋ ਅਣਖ ਰੱਖਣੀ ਹੈ ਨਾਲ ਤਲਵਾਰ ਦੇ, ਹੁਣ ਤੱਕ ਰਹੇ ਮਜਲੂਮਾਂ ਨੂੰ ਮਾਰਦੇ।
ਹਾਂਜੀ।
ਹੋ ਅਣਖ ਰੱਖਣੀ ਹੈ ਨਾਲ ਤਲਵਾਰ ਦੇ, ਹੁਣ ਤੱਕ ਰਹੇ ਮਜਲੂਮਾਂ ਨੂੰ ਮਾਰਦੇ। ਸਿਦਕ ਸਿੱਖੀ ਰੱਖਣਾ ਸੰਸਾਰ ਤੇ, ਜ਼ਾਲਮ ਹੰਕਾਰ ਛੱਡ ਦੋ, ਆਉਣਾ ਗੁਰੂ ਦੇ ਪਿਆਰ ਨੇ, ਜ਼ਾਲਮ ਹੰਕਾਰ ਛੱਡ ਦੋ।
ਇੱਕ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਜੀ ਆਪਣਾ ਗਾਣਾ ਆਇਆ ਸੀ ਜਿਹੜਾ ਮਰੂਤੀ ਲੰਘੀ ਕੋਲ ਕੋਲ ਦੀ, ਹਨਾ?
ਹਾਂਜੀ
ਉਦੋਂ ਮਰੂਤੀਆਂ ਕਿਸੇ ਕਿਸੇ ਕੋਲ ਹੁੰਦੀਆਂ ਸੀ,
ਹਾਂਜੀ।
ਤੇ ਉਹ ਗਾਣਾ ਵੈਸੇ ਤੁਹਾਡਾ ਬਹੁਤ ਚੱਲ ਚੱਲਣਾ ਸੀ ਜੇ ਕਿਸੇ ਵਧੀਆ ਕਲਾਕਾਰ ਨੂੰ ਦਿੱਤਾ ਜਾਂਦਾ, ਜਿਵੇਂ ਚਮਕੀਲੇ ਵਰਗੇ ਨੂੰ।
ਹੂੰ ਹੂੰ
ਉਹ ਚਮਕੀਲੇ ਦੀ ਫੁੱਲ ਚੜ੍ਹਾਈ ਸੀ।
ਹੂੰ
ਉਹਦੇ ਦੋ ਬੋਲ ਸਾਂਝੇ ਕਰੋ ਜੀ।
ਕਰਦੇ ਜੀ।
ਕਰੋ।
ਕਰੋ।
ਆਉਂਦੀ ਐ ਸਰਨ ਹੋਕੇ ਭਰਦੀ, ਕਾਵੇ ਯਾਰ ਕਥਾ ਕਹਿੰਦੇ ਕਰਦੀ, ਹੌਲੀ ਜੀ ਆਵਾਜ਼ ਪੋਰਦੀ। ਮਰੂਤੀ ਲੰਘ ਆਹ ਮਰੂਤੀ ਲੰਘ ਉਹ ਮਰੂਤੀ ਲੰਘ ਕੋਲ ਕੋਲ ਦੀ, ਮਰੂਤੀ ਲੰਘ ਕੋਲ ਕੋਲ ਦੀ।
ਆ ਹਾਏ, ਕੋਲ ਕੋਲ ਦੀ, ਕੋਲ ਕੋਲ ਦੀ
ਹੋ ਯਾਰ ਖੜਕੇ ਦਾ ਨਾ ਪੋਰਾ ਪਤਾ ਲੱਗਦਾ, ਪਤਾ ਲੱਗੇ ਜਦੋਂ ਪੀਲੜਾ ਸਜਦਾ। ਯਾਰ ਖੜਕੇ ਦਾ ਨਾ ਪੋਰਾ ਪਤਾ ਲੱਗਦਾ, ਪਤਾ ਲੱਗੇ ਜਦੋਂ ਪੀਲੜਾ ਸਜਦਾ।
ਗਦਾ
ਸਾਈਡ ਕੱਟ ਸੋਲ ਸੋਲ ਦੀ, ਮਰੂਤੀ ਲੰਘੀ ਮਰੂਤੀ ਲੰਘ ਅਹ ਮਰੂਤੀ ਲੰਘ ਅਹ ਮਰੂਤੀ ਲੰਘ ਅਹ ਮਰੂਤੀ ਲੰਘ ਕੋਲ ਕੋਲ ਦੀ, ਮਰੂਤੀ ਲੰਘ ਕੋਲ ਕੋਲ ਦੀ।
ਕੋਲ
ਪਹਿਲੀ ਵਾਰ ਪੰਜਾਬ ਚ ਆਈ, ਟਰੱਕ ਨਾਲ ਟੱਕਰ ਸੀ ਲਾਈ। ਪਹਿਲੀ ਵਾਰ ਪੰਜਾਬ ਚ ਆਈ, ਟਰੱਕ ਨਾਲ ਟੱਕਰ ਸੀ ਲਾਈ। ਹੋ ਲੱਕ ਜਾ ਮਰੋੜ ਮਰੋੜ ਗਈ, ਮਰੂਤੀ ਲੰਘੀ ਮਰੂਤੀ ਲੰਘੀ ਮਰੂਤੀ ਲੰਘ ਮਰੂਤੀ ਲੰਘ ਕੋਲ ਕੋਲ ਦੀ, ਮਰੂਤੀ ਲੰਘ ਕੋਲ ਕੋਲ ਦੀ।
ਕੋਲ ਕੋਲ ਦੀ।
ਹੋ ਲਾਲ ਰੰਗ ਦੀ ਕਹਿੰਦੇ ਓਏ ਸਾਰੀ, ਢੇਰ ਪਤਲਾ ਵਜਨ ਦੀ ਭਾਰੀ।
ਆਏ ਹਾਏ
ਲਾਲ ਰੰਗ ਦੀ ਕਹਿੰਦੇ ਓਏ ਸਾਰੀ, ਹੋ ਲੱਕ ਪਤਲਾ ਵਜਨ ਦੀ ਭਾਰੀ। ਘੇਰ ਵਿੱਚ ਪਾਵੀ ਪਾਈ ਜਾਵੇ ਦਿਲ ਨੂੰ ਖੋਰ ਖੋਰ ਦੀ।
ਦੀ।
ਮਰੂਤੀ ਲੰਘੀ ਮਰੂਤੀ ਲੰਘ ਮਰੂਤੀ ਲੰਘ ਮਰੂਤੀ ਲੰਘ ਕੋਲ ਕੋਲ ਦੀ, ਮਰੂਤੀ ਲੰਘ ਕੋਲ ਕੋਲ ਦੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ। ਇਹ ਮੇਰੇ ਚਾਚਾ ਜੀ ਕਰਮਜੀਤ ਸਿੰਘ ਜੀ ਲੇਲਾਂ ਵਾਲੇ। ਤੇ ਬਾਕੀ ਸਾਡੀ ਵੀਡੀਓ ਜਿੱਥੋਂ ਤੱਕ ਵੀ ਜਾਂਦੀ ਹੈ ਜੀ, ਅਸੀਂ ਫੇਸਬੁੱਕ ਤੇ ਵੀ ਪਾਵਾਂਗੇ, YouTube ਤੇ ਵੀ ਪਾਵਾਂਗੇ। ਜਿੱਥੋਂ ਤੱਕ ਵੀ ਸਾਡੀ ਵੀਡੀਓ ਕੋਈ ਸੁਣ ਰਿਹਾ, ਕੋਈ ਕਲਾਕਾਰ ਜੀ, ਕੋਈ ਵੀ ਕਲਾ, ਕਿਸੇ ਨੇ ਕੋਈ ਗਾਣਾ ਲੈਣਾ ਹੋਵੇ ਜੀ, ਅਸੀਂ ਆਪਾਂ ਉਹਦੇ ਹਿਸਾਬ ਨਾਲ ਵੀ ਗਾਣਾ ਬਣਾ ਸਕਦੇ ਹਾਂ ਜਿਹੇ ਜਿਹਾ ਕੋਈ ਕਹਿਣਗੇ।
ਹੂੰ ਹੂੰ ਹਾਂ ਓਏ, ਜੋ ਮਰਜੀ।
ਕੋਈ ਆਪਣੇ ਕੰਨਿਓ ਕੋਈ ਕੋਈ ਆਪਣੇ ਕੰਨਿਓ ਕੋਈ ਹੋਰ ਕਹਿਣਾ ਹੋਵੇ ਜੀ ਕਿਸੇ ਨੂੰ, ਕੋਈ ਕੋਈ ਮੈਸੇਜ ਆਪਾਂ ਨੇ ਦੇਣਾ ਜੀ, ਪੰਜਾਬ 'ਚ ਕੋਈ ਮੈਸੇਜ ਦੇਣਾ ਹੋਵੇ ਆਪਾਂ ਨੇ ਜੀ,
ਕੋਈ ਵੀ ਕਲਾਕਾਰ ਹੈ, ਜਿਹੜਾ ਜਿਹਾ ਗਾਣਾ ਮੰਗੂਗਾ, ਇਹ ਜਿਹਾ ਗਾਣਾ ਲਿਖ ਦਾਂਗੇ।
ਮੰਗੂਗਾ ਜੀ। ਹਾਂ, ਠੀਕ ਹੈ ਜੀ। ਬਾਕੀ ਇਹ ਪੰਜਾਬ ਪੁਲਿਸ 'ਚ ਡਿਊਟੀ ਕਰ ਰਹੇ ਨੇਗੇ।
ਪਰਮਾਤਮਾ ਪਰਮਾਤਮਾ ਵੱਲੋਂ ਬਖਸ਼ਿਸ਼ ਹੈ, ਜਿਹੜਾ ਜਿਹਾ ਗਾਣਾ ਮੰਗੂਗਾ ਇਹ ਲਿਖ ਦਾਂਗੇ।
ਹਾਂਜੀ ਹਾਂ, ਠੀਕ ਹੈ ਜੀ।
ਧੰਨਵਾਦ ਜੀ।
ਹੁਣ ਆਪਣੀ ਡਿਊਟੀ ਸੰਗਰੂਰ ਹੈ ਜੀ, ਹੈ ਨਾ, ਪੁਲਿਸ ਲਾਈਨ 'ਚ। ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ।
ਹੂੰ, ਪੁਲਿਸ ਲਾਈਨ ਸੰਗਰੂਰ ਹੈ ਜੀ।
ਓਕੇ, thank you ਜੀ।